ਬਾਬਾ ਇੱਦਾਂ ਸਾਡੇ ਹੀਰੇ ਨਾ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ।
ਬਹੁਤ ਬਹੁਤ
ਬਹੁਤ ਹੀਰਾ ਬੰਦਾ ਸੀ।
ਪੰਜਾਬ ਨੂੰ ਖੌਰੇ ਕਿਸ ਦੀ ਨਜ਼ਰ ਲੱਗ ਗਈ? ਪੰਜਾਬ ਦੇ ਨੌਜਵਾਨ ਗੱਭਰੂ ਅੱਜ ਸਾਡੇ ਤੋਂ ਸਦਾ ਲਈ ਦੂਰ ਹੋ ਰਹੇ ਨੇ। ਹਲੇ ਰਾਜਵੀਰ ਜਵੰਦੇ ਦਾ ਸਿਵਾ ਠੰਡਾ ਨਹੀਂ ਸੀ ਹੋਇਆ ਹੈ ਕਿ Varinder Ghuman ਦੀ ਮੌਤ ਦੀ ਖਬਰ ਆ ਗਈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਅੱਜ Varinder Ghuman ਦੇ ਸੰਸਕਾਰ ਉੱਤੇ ਪਹੁੰਚੇ ਪੰਜਾਬੀ ਕਮੇਡੀਅਨ Harby Sangha ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਭਾਵੁਕ ਹੁੰਦੇ ਕਿਹਾ ਕਿ ਹੇ ਰੱਬਾ ਮਿਹਰ ਕਰ, ਸਾਡੀ ਪੰਜਾਬ ਦੀ ਨੌਜਵਾਨੀ ਨੂੰ ਬਚਾ ਲੈ, ਕਿਉਂਕਿ ਪੰਜਾਬ ਦੀ ਨੌਜਵਾਨੀ ਹੁਣ ਪਤਾ ਨਹੀਂ ਕਿਹੜੀਆਂ ਬਦਦੁਆਵਾਂ ਕਰਕੇ ਜਿਹੜੀ ਆ ਉਹ ਖਤਮ ਹੁੰਦੀ ਜਾ ਰਹੀ ਹੈ। ਸੋ ਆਓ ਅਰਦਾਸ ਕਰੀਏ, ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਨੇ ਭਾਵੁਕ ਹੁੰਦੇ ਗੱਲ ਕਹੀ ਹੈ ਕਿ ਆਓ ਅਰਦਾਸ ਕਰੀਏ ਕਿ ਪੰਜਾਬ ਦੀ ਨੌਜਵਾਨੀ ਸਦਾ ਖੁਸ਼ ਤੇ ਖੁਸ਼ਹਾਲ ਰਹੇ।
ਤਾਂ ਪਤਾ ਨਹੀਂ ਕਿਉਂ ਯਾਰ, ਕੋਈ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ। ਬਾਬਾ ਇੱਦਾਂ ਸਾਡੇ ਹੀਰੇ ਨਾ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ।
ਬਹੁਤ ਬਹੁਤ
ਬਹੁਤ ਹੀਰਾ ਬੰਦਾ ਸੀ।
ਬਹੁਤ ਘਾਟਾ ਪਿਆ।
ਉਹਦਾ ਯਾਰ ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ। ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਦੀ, ਭਾਵੇਂ 20 ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ।
ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ, ਉਹ ਮੁੰਡੇ ਦਾ ਅਜੇ ਰਾਜਵੀਰ ਜਵੰਦੇ ਦਾ ਅਜੇ ਇੱਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਮਿਲ ਗਈ, ਕਹਿੰਦੇ ਯਾਰ Varinder Ghuman।
ਰਾਜਵੀਰ ਦਾ
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ?